ਹਾਂਜੀ ਮਾਨ ਸਾਹਿਬ, ਪੰਜ ਆਬ ਲੋਕ ਨਾਚ ਅਕੈਡਮੀ ਵੱਲੋਂ ਅੱਜ ਤੁਸੀਂ ਕੈਂਪ ਲਗਾਇਆ ਹੈ, ਇਹਦੇ ਬਾਰੇ ਪਹਿਲਾਂ ਚਾਨਣਾ ਪਾਓ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਤੇ ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਇੱਥੇ ਆਉਣ ਤੇ ਨਿੱਘਾ ਸਵਾਗਤ, ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਅਹ ਇਹ ਪੰਜਾਬ ਲੋਕ ਨਾਚ ਅਕੈਡਮੀ ਅਹ ਦਾ ਜੋ ਅੱਠ ਰੋਜ਼ਾ ਫ੍ਰੀ ਸਿਖਲਾਈ ਭੰਗੜਾ ਕੈਂਪ ਆ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਅਹ ਮਾਸਟਰ ਮਿਲਖੀ ਰਾਮ ਜੀ, ਅਹ ਜਿਹੜੇ ਵਰਲਡ ਫੇਮਸ ਹੋਏ ਨੇ, ਉਹਨਾਂ ਦੀ ਯਾਦ ਵਿੱਚ ਔਰ ਅਹ ਮਾਸਟਰ ਬਲਵਿੰਦਰ ਸਿੰਘ ਜੀ ਖੁੰਡਾ, ਜੋ ਭੰਗੜੇ ਬੜੇ ਦੇ ਬਹੁਤ ਹੀ ਵਧੀਆ ਕਲਾਕਾਰ ਸਨ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਨੇ ਆਪਣੇ ਭੰਗੜੇ ਦੇ ਸ਼ੋਅ ਦਿਖਾਏ ਸਨ। ਇਹ ਉਹਨਾਂ ਦੀ ਯਾਦ ਆ, ਉਹਨਾਂ ਨੂੰ ਅਹ ਯਾਦ ਕਰਦਿਆਂ ਹੋਏ ਇਹ ਸਾਰਾ ਇਹ ਜਿਹੜਾ ਅਹ, ਭੰਗੜੇ ਦਾ ਇਹ ਸਿਖਲਾਈ ਕੈਂਪ ਆ ਸ਼ੁਰੂ ਕੀਤਾ ਗਿਆ।
ਮਾਨ ਸਾਹਿਬ, ਫੁਰਨਾ ਕਿੱਥੋਂ ਫੁਰਿਆ ਤੁਹਾਨੂੰ ਕਿ ਇਹ ਲੋਕਾਂ ਨੂੰ, ਇਹ ਬੱਚਿਆਂ ਨੂੰ ਇੱਧਰਲੇ ਪਾਸੇ ਲਾਈਏ?
ਅਹ ਫੁਰਨਾ ਸਮੇਂ ਦੀ ਲੋੜ ਹੈ। ਮੈਂ ਤਾਂ ਸਮਝਦਾ ਜੀ ਅਹ ਅੱਜ ਸਮਾਂ ਡਿਮਾਂਡ ਕਰਦਾ ਵਾ ਕਿ ਅਹ ਬੱਚਿਆਂ ਨੂੰ ਜ਼ਰੂਰ ਇਸ ਪਾਸੇ ਲਗਾਈਏ, ਆਪਾਂ ਆਪਣੇ ਸੱਭਿਆਚਾਰ ਦੇ ਨਾਲ ਇਹਨਾਂ ਨੂੰ ਜੋੜੀਏ, ਕਿਉਂਕਿ ਸਾਡਾ ਸੱਭਿਆਚਾਰ ਬਹੁਤ ਅਮੀਰ ਹੈ। ਪੰਜਾਬ ਦਾ ਸੱਭਿਆਚਾਰ ਅਹ ਮੇਰੇ ਖਿਆਲ ਜੇ ਵਰਲਡ ਵਿੱਚ ਵੀ ਆਪਾਂ ਜੇ ਗੱਲ ਕਰਦੇ ਹਾਂ ਤੇ ਇਹ ਪੰਜਾਬ ਦਾ ਸੱਭਿਆਚਾਰ ਸਭ ਤੋਂ ਅਮੀਰ ਹੈ। ਮੈਨੂੰ ਯਾਦ ਆ ਨਾਈਨਥ ਏਸ਼ੀਅਨ ਗੇਮ ਦਿੱਲੀ ਦੇ ਵਿੱਚ ਹੋਈਆਂ, ਉਦੋਂ ਉੱਥੇ ਇਹ ਇਹਨਾਂ ਦੇ ਫਾਦਰ ਸਾਹਿਬ ਮੇਰੇ ਨਾਲ ਅ, ਉਸਤਾਦ ਅ, ਸੁਭਾਸ਼ ਜੀ ਖਲੋਤੇ ਨੇ। ਇਹਨਾਂ ਦੇ ਫਾਦਰ ਸਾਹਿਬ ਇੱਕ ਸੌ ਢੋਲੀ ਦਾ ਜਥਾ ਲੈ ਕੇ ਉੱਥੇ ਗਏ ਔਰ ਇੱਥੋਂ ਪੰਜਾਬ ਤੇ ਹੀ ਟੀਚਰ ਸਾਹਿਬਾਨ, ਅ, ਇੱਥੋਂ ਦੇ ਭੰਗੜਾ ਪਾਉਣ ਵਾਲੇ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਕੋਲੋਂ ਹੀ ਸਿੱਖੇ ਸਨ, ਮਾਸਟਰ ਮਿਲਖੀ ਰਾਮ ਜੀ ਦੇ ਝੰਡੇ ਹੋਏ ਸਨ, ਉਹਨਾਂ ਨੇ ਜਦੋਂ ਉੱਥੇ ਭੰਗੜਾ ਪਰਫਾਰਮ ਕੀਤਾ ਤੇ ਅ, ਰਸ਼ੀਆ ਤੋਂ ਜਿਹੜੇ ਚੀਫ ਗੈਸਟ ਸਾਨੂੰ ਉੱਥੇ ਆਏ, ਕਹਿੰਦੇ ਕਿ ਮੈਂ ਪਹਿਲੀ ਵਾਰ ਬੰਦਿਆਂ ਨੂੰ ਬੰਦਿਆਂ ਵਾਂਗ ਨੱਚਦਿਆਂ ਵੇਖਿਆ। ਇਹ ਇੱਕ ਬੜੀ ਵੱਡੀ ਗੱਲ ਹੈ। ਇਹ ਜਿਹੜਾ ਨਾਚ ਆ, ਅ, ਪੰਜਾਬ ਦਾ ਲੋਕ ਨਾਚ ਭੰਗੜਾ ਵਾ, ਇਹ ਪ੍ਰਸਿੱਧ ਅ, ਲੋਕ ਨਾਚ ਆ, ਅਮਰ ਲੋਕ ਨਾਚ ਆ। ਜਿੰਨੀ ਦੇਰ ਤੱਕ ਪੰਜਾਬੀ ਜਿਉਂਦੇ ਰਹਿਣਗੇ, ਉਨੀ ਦੇਰ ਇਹ ਅ, ਲੋਕ ਨਾਚ ਜਿਉਂਦਾ ਰਹੇਗਾ। ਇਸੇ ਉਮੀਦ ਨਾਲ, ਇਸੇ ਹੀ ਅ, ਉਤਸ਼ਾਹ ਨਾਲ ਅਸੀਂ ਆਪਣੇ ਇਹਨਾਂ ਬੱਚਿਆਂ ਨੂੰ ਅ, ਇੱਥੇ ਅ, ਅ, ਆਪਣੇ ਭੰਗੜੇ ਦਾ ਭੰਗੜੇ ਦੇ ਨਾਲ, ਲੋਕ ਨਾਚ ਦੇ ਨਾਲ, ਲੋਕ ਨਾਚਾਂ ਦੇ ਨਾਲ ਜੋੜਨ ਦਾ ਉਪਰਾਲਾ ਕੀਤਾ ਵਾ ਤੇ ਲੱਗਦਾ ਹੈ ਕਿ ਅਸੀਂ ਇਸ ਉਪਰਾਲੇ ਦੇ ਵਿੱਚ ਕਾਫੀ ਹੱਦ ਤੱਕ, ਪੂਰੇ ਤੇ ਨਹੀਂ ਹੈ ਨਾ, ਕੁਛ ਹੱਦ ਤੱਕ ਜ਼ਰੂਰ ਅਸੀਂ ਸਫਲ ਹੋਵਾਂਗੇ। ਅਸੀਂ ਇਸ ਕੈਂਪ ਦੇ ਵਿੱਚ ਜਿਹੜੇ ਬੱਚੇ ਆਏ ਨੇ, ਅਸੀਂ ਜ਼ਰੂਰ ਉਮੀਦ ਕਰਦੇ ਹਾਂ ਕਿ ਜ਼ਰੂਰ ਉਹ ਆਪਣੇ ਸੱਭਿਆਚਾਰ ਦੇ ਨਾਲ, ਆਪਣੀ ਮਾਂ ਬੋਲੀ ਪੰਜਾਬੀ ਦੇ ਨਾਲ ਜ਼ਰੂਰ ਜੁੜੇ ਰਹਿਣਗੇ, ਉਹਨਾਂ ਦੀਆਂ ਜੜ੍ਹਾਂ ਪੰਜਾਬ ਦੇ ਨਾਲ ਜੁੜੀਆਂ ਰਹਿਣਗੀਆਂ। ਨਹੀਂ ਤੇ ਜੇ ਅਸੀਂ ਆਪਣੀ ਮਾਂ ਬੋਲੀ ਭੁੱਲ ਗਏ, ਆਪਣੀ ਸੱਭਿ ਸੱਭਿਆਚਾਰ ਨੂੰ ਭੁੱਲ ਗਏ, ਤੇ ਅਸੀਂ ਪੰਜਾਬੀ ਵੀ ਨਹੀਂ ਰਹਿਣਾ। ਸਭ ਤੋਂ ਪਹਿਲਾਂ ਜੇ ਪੰਜਾਬੀ ਰਹਿਣਾ ਵਾ ਤੇ ਸਾਨੂੰ ਲੋੜ ਹੈ ਕਿ ਅਸੀਂ ਆਪਣੇ ਸੱਭਿਆਚਾਰ ਦੇ ਨਾਲ ਜੁੜੀਏ, ਆਪਣੇ ਲੋਕ ਨਾਚਾਂ ਨਾਲ ਜੁੜੀਏ, ਲੋਕ ਗੀਤਾਂ ਦੇ ਨਾਲ ਜੁੜੀਏ, ਲੋਕ ਕਲਾਵਾਂ ਦੇ ਨਾਲ ਜੁੜੀਏ, ਲੋਕ ਕਵਿਤਾਵਾਂ ਨਾਲ ਜੁੜੀਏ, ਲੋਕ ਕਹਾਣੀਆਂ ਨਾਲ ਜੁੜੀਏ। ਇਸੇ ਉਪਰਾਲੇ ਨੂੰ ਲੈ ਕੇ ਹੀ ਅਸੀਂ ਇਹ ਕਦਮ, ਮੇਰੀ ਪੂਰੀ ਟੀਮ, ਇਹਦੇ ਵਿੱਚ ਮੇਰੇ ਬਹੁਤ ਪਿਆਰੇ ਪਿਆਰੇ ਸਾਥੀ, ਸਭ ਤੋਂ ਪਿਆਰੇ ਸਾਥੀ ਉਸਤਾਦ ਸੁਭਾਸ਼ ਜੀ, ਗੁਰਮੀਤ ਸਿੰਘ ਜੀ ਬਾਜਵਾ, ਫਿਰ ਇਹ ਐਡਵੋਕੇਟ ਦਵਿੰਦਰ ਸਿੰਘ ਜੀ, ਇੱਥੇ ਪਿਊਸ਼ ਕੋਹਲੀ ਜੀ, ਰਾਜੀਵ ਧਵਨ ਜੀ, ਖੋਸਲਾ ਸਾਹਿਬ, ਦਵਿੰਦਰ ਦਵਿੰਦਰ ਜੀ, ਬਹੁਤ ਇਹ ਪੇਰੈਂਟਸ ਨੇ ਉਹਨਾਂ ਬੱਚਿਆਂ ਦੇ ਜਿਹੜੇ ਸਾਡੇ ਕੋਲ ਅਕੈਡਮੀ ਵਿੱਚ ਵੀ ਆਉਂਦੇ ਨੇ। ਬਹੁਤ ਸਾਥ ਇਹਨਾਂ ਦਾ ਸਾਥ ਕਰਕੇ ਅਸੀਂ ਇਹ ਜਿਹੜਾ ਕੈਂਪ ਲਗਾਉਣ ਦੇ ਯੋਗ ਹੋਏ ਆ। ਔਰ ਸਭ ਤੋਂ ਵੱਡਾ ਸਾਥ ਜੋ ਇਸ ਸਕੂਲ ਦੀ ਮੈਨੇਜਮੈਂਟ ਕਮੇਟੀ ਆ, ਸਕੂਲ ਦੇ ਹੈੱਡ ਮਿਸਟਰਸ ਮੈਡਮ ਰਜਨੀ ਜੀ, ਉਹਨਾਂ ਦੇ ਨਾਲ ਸਟਾਫ ਮੈਂਬਰ ਸੁਮਨ ਹਾਂਜੀ, ਮੈਡਮ ਪਰਮਜੀਤ ਕੌਰ ਮਾਨ ਜੀ, ਕਵਿਤਾ ਜੀ ਤੇ ਕਵਿਤਾ ਜੀ ਤੇ ਹੋਰ ਜੋ ਮੈਨੇਜਮੈਂਟ ਕਮੇਟੀ, ਇਹਨਾਂ ਦੇ ਮੈਨੇਜਰ ਸਾਹਿਬ ਸਰ ਸੁਨੀਲ ਜੋਸਫ ਜੀ, ਜਿਨ੍ਹਾਂ ਨੇ ਕੱਲ੍ਹ ਇਸ ਕੈਂਪ ਦਾ ਉਦਘਾਟਨ ਵੀ ਕੀਤਾ ਸੀ, ਉਹਨਾਂ ਦੇ ਨਾਲ ਪ੍ਰਿੰਸੀਪਲ ਜਕੂਬ ਜੀ ਵੀ ਇੱਥੇ ਹਾਜ਼ਰ ਹੋ ਕੇ ਬੱਚਿਆਂ ਨੂੰ ਬੈਸਟ ਵਿਸ਼ੇਸ ਦਿੱਤੀਆਂ ਔਰ ਸਿਰ ਤੇ ਹੱਥ ਰੱਖਿਆ, ਆਸ਼ੀਰਵਾਦਾਂ ਦਿੱਤੀਆਂ ਕਿ ਤੁਸੀਂ ਆਪਣੇ ਇਸ ਸੱਭਿਆਚਾਰ ਦੇ ਨਾਲ ਜ਼ਰੂਰ ਜੁੜੋ, ਆਪਣੇ ਲੋਕ ਨਾਚਾਂ ਦੇ ਨਾਲ ਜ਼ਰੂਰ ਜੁੜੋ। ਤੇ ਇਸੇ ਉਮੀਦ ਨਾਲ ਅਸੀਂ ਇਹਨੂੰ ਅਗਾਂਹ ਜ਼ਰੂਰ ਤੋਰਨ ਦੀ ਕੋਸ਼ਿਸ਼ ਕਰਾਂਗੇ।
Thank you. ਹਾਂਜੀ ਬਾਜਵਾ ਸਾਹਿਬ, ਅੱਜ ਧਾਰੀਵਾਲ ਪਧਾਰੇ ਤੁਸੀਂ, ਮਾਨ ਸਾਹਿਬ ਵੱਲੋਂ ਸਿਖਲਾਈ ਕੈਂਪ ਲਾਇਆ ਗਿਆ ਭੰਗੜੇ ਵਾਲਾ, ਕੀ ਕਹਿਣਾ ਚਾਹੁੰਦੇ ਜੀ ਇਹਦੇ?
ਭੰਗੜੇ ਦੇ ਪਿਤਾਮਾ ਤੇ ਬਾਬਾ ਬੋਹੜ ਉਸਤਾਦ ਮਿਲਖੀ ਰਾਮ ਜੀ, ਜਿਹੜੇ ਪਾਕਿਸਤਾਨ ਤੋਂ ਪਹਿਲਾਂ ਭੰਗੜਾ ਪਾਉਂਦੇ ਸੀ, ਆਏ ਇੱਥੇ ਆਏ ਇੱਥੇ ਆਣ ਕੇ ਇਹਦੀ ਚੌਥੀ ਪੀੜ੍ਹੀ ਤੱਕ ਭੰਗੜਾ ਚੱਲ ਰਿਹਾ। ਅੱਜ ਉਹਨਾਂ ਦੀ ਯਾਦ ਦੇ ਵਿੱਚ ਉਸਤਾਦ ਮਿਲਖੀ ਰਾਮ ਜੀ ਧਾਰੀਵਾਲ ਰਣੀਆਂ ਤੇ ਭੰਗੜੇ ਦੇ ਵੱਡੇ ਪਲੇਅਰ ਬਲਵਿੰਦਰ ਸਿੰਘ ਖੁੱਡਾ ਜੀ ਦੀ ਯਾਦ ਦੇ ਵਿੱਚ ਜਿਹੜਾ ਪ੍ਰੋਗਰਾਮ ਜਿਹੜਾ ਹੈ ਜਸਵੀਰ ਸਿੰਘ ਮਾਨ ਵੱਲੋਂ ਪ- ਪੰਜ ਆਬ ਲੋਕ ਨਾਚ ਅਕੈਡਮੀ ਧਾਰੀਵਾਲ ਦੇ ਸਹਿਯੋਗ ਨਾਲ ਸਾਰਾ ਕੰਮ ਦੇ ਨਾਲ ਇਹ ਸਾਰਾ ਇੱਕ ਅੱਠ ਦਿਨ ਦਾ ਕੈਂਪ ਜਿਹੜਾ ਸ਼ੁਰੂ ਕੀਤਾ ਗਿਆ। ਇਹ ਗਿਆਰਾਂ ਤਰੀਕ ਤੱਕ ਕੈਂਪ ਚੱਲਣਾ ਤੇ ਇਹਨਾਂ ਦੀ ਆਸ ਤੋਂ ਵੱਧ ਬੱਚਿਆਂ ਨੇ ਇਸ ਵਿੱਚ ਪਾਰਟਿਸਿਪੇਟ ਜਿਹੜੀ ਇੱਥੇ ਕਰ ਰਹੇ ਆ, ਇੱਥੇ ਸਿਖਲਾਈ ਵਾਸਤੇ ਆ ਰਹੇ ਆ। ਇਹ ਫ੍ਰੀ ਕੈਂਪ ਲਗਾਇਆ ਜਾ ਰਿਹਾ। ਇਹਨਾਂ ਦਾ ਮਕਸਦ ਜਿਹੜਾ ਹੈ, ਜਿਹੜੇ ਜਸਬੀਰ ਸਿੰਘ ਮਾਨ ਜਿਹੜੇ ਕਿੱਤੇ ਵਜੋਂ ਲੈਕਚਰਰ ਰਿਟਾਇਰ ਹੋਏ ਆ, ਨਾਲ ਉਸਤਾਦ ਸਾਡੇ ਢੋਲ ਮਾਸਟਰ ਸਾਡੇ ਸੁਭਾਸ਼ ਜੀ, ਇਹਨਾਂ ਦੇ ਇੱਕ ਮਨਸਾ ਵਾ ਕਿ ਸਾਡੇ ਇਲਾਕੇ ਦੇ ਲੋਕ ਜਿਹੜੇ ਆ, ਇਹ ਬੱਚੇ ਜਿਹੜੇ ਆ, ਇਹ ਆਪਣੇ ਵਿਰਸੇ ਦੇ ਨਾਲ ਜੁੜੇ ਰਹਿਣ, ਤੇ ਜਿਹੜੇ ਲੋਕ ਆਪਣੇ ਵਿਰਸੇ ਦੇ ਨਾਲ ਬੱਚਿਆਂ ਨੂੰ ਜੋੜਦੇ ਆ, ਲੋਕਾਂ ਨੂੰ ਜੋੜਦੇ ਆ, ਇਹ ਇੱਕ ਆਪਣੇ ਆਪ 'ਚ ਬੜਾ ਵੱਡਾ ਮਹਾਨ ਕੰਮ ਹੁੰਦਾ, ਕਿਉਂਕਿ ਬਹੁਤ ਸਾਰੇ ਲੋਕ ਉਹ ਮਲੀਆਮੇਟ ਸਮਾਜ ਤੋਂ ਹੁੰਦੇ ਵੇਖੇ ਆ ਜਿਹੜੇ ਲੋਕ ਆਪਣੇ ਸੱਭਿਆਚਾਰ ਤੋਂ ਟੁੱਟ ਗਏ। ਇਹਨਾਂ ਆਪਣੇ ਸੱਭਿਆਚਾਰ ਦੇ ਨਾਲ, ਆਪਣੀਆਂ ਲੋਕ ਕਲਾਵਾਂ ਦੇ ਨਾਲ ਜੋੜਨ ਦਾ ਯਤਨ ਕੀਤਾ ਤੇ ਫ੍ਰੀ ਆਫ ਕਾਸਟ ਆਪਣਾ ਟਾਈਮ ਵੀ ਦੇ ਰਹੇ ਆ, ਆਪਣਾ ਖਰਚਾ ਵੀ ਆਪਣੇ ਕੋਲੋਂ ਕਰ ਰਹੇ ਆ। ਤੇ ਕ- ਉਦੋਂ ਖੁਸ਼ੀ ਗੱਲ ਹੋਈ ਹੋਰ ਕਿ ਕੱਲ੍ਹ ਜਦੋਂ ਇੱਥੇ ਸ਼ੁਰੂ ਕੀਤਾ ਸੀ, ਇਨੈਗੋਰੇਸ਼ਨ ਕੀਤੀ ਆ, ਤੇ ਬਹੁਤ ਸਾਰੇ ਸੱਜਣਾ ਨੇ, ਦਾਨੀ ਸੱਜਣਾ ਨੇ, ਉਹਨਾਂ ਨੇ ਕਿਹਾ ਵੀ ਇਸ ਗੱਲ ਦੀ ਚਿੰਤਾ ਨਾ ਕਰਿਓ, ਇੱਥੇ ਰਿਫਰੈਸ਼ਮੈਂਟ ਰੋਜ਼ ਅਸੀਂ ਆਪਣੇ ਕੋਲੋਂ ਕਰਾਂਗੇ। ਤੇ ਅੱਜ ਸਾਡੇ ਭਾਜੀ ਐਡਵੋਕੇਟ ਦਵਿੰਦਰ ਸਿੰਘ ਹੋਣਾ ਨੇ ਅੱਜ ਰਿਫਰੈਸ਼ਮੈਂਟ ਦਾ ਪ੍ਰਬੰਧ ਇਹਨਾਂ ਕੀਤਾ। ਕੱਲ੍ਹ ਜਿਹੜਾ ਦਿਨ ਲੰਘ ਕੇ ਗਿਆ ਸੀ, ਸਕੂਲ ਵਾਲਿਆਂ ਕਰਤਾ ਸੀਗਾ, ਤੇ ਸਾਨੂੰ ਪਤਾ ਇਹ ਰੋਜ਼ ਚੱਲਦਾ ਰਹਿਣਾ, ਕਿਉਂਕਿ ਪੰਜਾਬ ਦੀ ਧਰਤੀ ਇੱਦਾਂ ਦੀ ਆ ਵੀ ਇੱਥੇ ਕਿਸੇ ਚੀਜ਼ ਦੀ ਤੋਟ ਨਹੀਂ ਆਉਂਦੀ, ਲੋਕ ਕੁਝ ਕਰਨ ਵਾਲੇ ਹੋਣ ਸਹੀ ਸਮਾਜ ਵਾਸਤੇ। ਤੇ ਇਹ ਲਗਾਤਾਰ ਜਿਹੜੇ ਆ ਜਸਬੀਰ ਸਿੰਘ ਮਾਨ ਇਹ ਸਕੂਲ ਤੋਂ ਜਦੋਂ ਆਪ ਪੜ੍ਹਦੇ ਸੀਗੇ ਤੇ ਉਦੋਂ ਵੀ ਇਹ ਭੰਗੜੇ ਦੇ ਨਾਲ ਜੁੜੇ ਸੀਗੇ। ਇਹ ਇੰਨਾ ਲੰਬਾ ਸਮਾਂ ਅਧਿਆਪਨ ਖੇਤਰ ਦੇ ਵਿੱਚੋਂ ਰਿਟਾਇਰ ਹੋ ਕੇ ਨਿਕਲੇ ਆ, ਤੇ ਉਦੋਂ ਵੀ ਇਹਨਾਂ ਨੇ ਆਪਣੇ ਸਕੂਲ ਦੇ ਬੱਚਿਆਂ ਨੂੰ ਜਿਹੜਾ ਹੈ ਉਹ ਸਕੂਲ ਪੱਧਰ ਤੇ ਵੀ, ਤਹਿਸੀਲ ਪੱਧਰ ਤੇ, ਡਿਸਟ੍ਰਿਕਟ ਪੱਧਰ ਤੇ, ਸਟੇਟ ਪੱਧਰ ਦੇ ਮੁਕਾਬਲਿਆਂ ਤੱਕ ਬੱਚਿਆਂ ਨੂੰ ਉੱਥੇ ਖੜਿਆ। ਤੇ ਉਹ ਸੈਂਕੜੇ ਉਹ ਗਿਣਤੀ ਗਿਣਤੀ ਜਿਹੜੀ ਆ ਇਹਨਾਂ ਸਟੇਟ ਪੱਧਰ ਤੱਕ ਲੈ ਕੇ ਗਏ ਆ, ਉਹਦੀ ਗਿਣਤੀ ਸੈਂਕੜਿਆਂ 'ਚ ਹੋਏਗੀ। ਤੇ ਉਸੇ ਕੜੀ ਨੂੰ ਤੋੜਦਿਆਂ ਹੋਇਆ ਇਹ ਇਹਨਾਂ ਨੇ ਇੱਕ ਜਿਹੜੀ ਆ ਇਹ ਪ੍ਰਕਿਰਿਆ ਜਿਹੜੀ ਸ਼ੁਰੂ ਕੀਤੀ ਆ ਛੁੱਟੀਆਂ ਦੇ ਵਿੱਚ, ਤਾਂ ਕਿ ਬੱਚੇ ਜਿਹੜੇ ਆ, ਇਹ ਬੱਚੇ ਵਿਹਲੇ ਜਦੋਂ ਹੋ ਜਾਂਦੇ ਆ ਤੇ ਕਈ ਵਾਰ ਇਹ ਬੱਚੇ ਮਾੜੀਆਂ ਆਦਤਾਂ ਵੀ ਸਿੱਖਦੇ ਆ। ਜ਼ਿਆਦਾ ਨਹੀਂ ਤੇ ਅੱਜ ਕੱਲ੍ਹ ਜਿਹੜੀ ਵੱਡੀ ਮੇਰੀ ਸਭ ਤੋਂ ਮਾੜੀ ਆਦਤ ਵਾਲੀ ਆ ਕਿ ਬੱਚੇ ਫੋਨ ਤੋਂ ਛੱਡਦੇ ਹੀ ਨਹੀਂਗੇ। ਫੋਨ ਦੀ ਤਰ੍ਹਾਂ ਕਹਿੰਦੇ ਨਾ ਯੁੱਧ ਨਸ਼ਿਆਂ ਵਿਰੁੱਧ, ਇਹ ਮੋਬਾਈਲ ਦੇ ਵਿਰੁੱਧ ਵੀ ਸਾਨੂੰ ਇਹ ਵੀ ਇੱਕ ਮੁਹਿੰਮ ਹੀ ਛੇੜਨ ਵਾਲੀ ਗੱਲ ਆ ਕਿ ਜਿੰਨਾ ਚਿਰ ਬੱਚੇ ਇੱਥੇ ਖੇਡਣਗੇ, ਇੱਥੇ ਨੱਚਣ ਟੱਪਣਗੇ, ਓਨਾ ਚਿਰ ਘੱਟੋ ਘੱਟ ਫੋਨ ਤੋਂ ਦੂਰ ਰਹਿਣਗੇ। ਉਦੋਂ ਅਗਲੇ ਇੱਥੇ ਥੱਕ ਕੇ ਜਾਣਗੇ ਤੇ ਫਿਜ਼ੀਕਲ ਐਕਸਰਸਾਈਜ਼ ਵੀ ਥੱਕ ਕੇ ਜਾਣਗੇ, ਘੱਟੋ ਘੱਟ ਫੋਨ ਦੇ ਲਾਗੇ ਨਹੀਂ ਜੰਮਣਗੇ। ਨਾਲੇ ਅਸੀਂ ਇਹਨਾਂ ਨੂੰ ਗਾਈਡ ਵੀ ਕੀਤਾ ਕਿ ਜੇ ਤੁਸੀਂ ਫੋਨ ਫੋਲਣਾ ਵੀ ਆ ਤੇ ਘੱਟੋ ਘੱਟ ਜਿਹੜੀਆਂ ਲੋਕ ਕਲਾਵਾਂ ਨੇ, ਤੇ ਗਿੱਧਾ ਵਾ, ਭੰਗੜਾ ਵਾ, ਨਾਚ ਆ, ਲੁੱਡੀ ਆ, ਝੂਮਰ ਆ, ਇਹੋ ਜਿਹੇ ਤੋਂ ਨੈੱਟ ਤੋਂ ਕੱਢ ਕੇ ਦੇਖੋ ਤਾਂ ਕਿ ਇਹ ਤੁਹਾਨੂੰ ਸਿੱਖਣ ਨੂੰ ਵਧੀਆ ਮਿਲ ਜਾਵੇ। ਜੋ ਕੁਛ ਸਿੱਖਣਗੇ ਵੀ ਤੇ ਚੰਗਾ ਹੀ ਸਿੱਖਣਗੇ। ਸਾਨੂੰ ਇਹ ਆਸ ਆ ਇਸ ਉਪਰਾਲੇ ਦੇ ਨਾਲ ਕਿ ਸਾਡੇ ਬੱਚੇ ਜਿਹੜੇ ਆ ਇਹ ਚੰਗੇ ਸੱਭਿਆਚਾਰ ਦੇ ਹਾਣੀ ਬਣਨ, ਜੋ ਸਾਡੇ ਪੁਰਖਿਆਂ ਨੇ ਸਾਨੂੰ ਇਸ ਪਾਸੇ ਤੋਰਿਆ ਸੀਗਾ, ਉਹਨਾਂ ਪੁਰਖਿਆਂ ਦੀਆਂ ਰਵਾਇਤਾਂ ਜਿਹੜੀਆਂ ਨੇ ਉਹ ਅਸੀਂ ਕਾਇਮ ਰੱਖ ਸਕੀਏ। ਕਿ ਜਸਬੀਰ ਸਿੰਘ ਮਾਨ ਤੇ ਉਸਤਾਦ ਸਾਡੇ ਸੁਭਾਸ਼ ਜੀ ਇਹ ਯਤਨ ਕਰ ਰਹੇ ਆ, ਤੇ ਸਾਰੀ ਸਾਡੀ ਟੀਮ ਜਿਹੜੀ ਆ, ਸਾਡੇ ਬਾਕੀ ਜਿਹੜੇ ਪਲੇਅਰ ਅਸੀਂ ਸਾਰੇ ਉਹਨਾਂ ਦੇ ਨਾਲ ਆ। ਇਹਨਾਂ ਦੀ ਕਿਸੇ ਗੱਲ ਪਿੱਠ ਨਹੀਂ ਲੱਗਣ ਦਿਆਂਗੇ, ਤਗੜੇ ਹੋ ਕੇ ਅਸੀਂ ਸਾਰੇ ਯਤਨ ਕਰਾਂਗੇ। ਨਾਲੇ ਜੇ ਤੁਹਾਡੇ ਵਰਗੇ ਨਾਲ, ਸਾਡੇ ਸੰਧੂ ਸਾਹਿਬ ਵਰਗੇ ਨਾਲ ਜੋ ਜੁੜ ਜਾਂਦੇ ਆ, ਇਹ ਗੱਲਾਂ ਲੋਕਾਂ 'ਚ ਹੋਰ ਵੀ ਜਾਣੀਆਂ ਨੇ। ਕੱਲ੍ਹ ਉਹ ਗਿਣਤੀ ਅੱਜ ਵਧ ਆ, ਅੱਜ ਨਾਲ ਬਾਅਦ ਕੱਲ੍ਹ ਵੱਧ ਜਾਏਗੀ ਬੱਚਿਆਂ ਦੀ ਇੱਥੇ, ਤੇ ਡੇ ਬਾਈ ਡੇ ਜਿਹੜੀ ਆ ਉਹ ਵੱਧਦੀ ਜਾ ਰਹੀ। ਸਾਨੂੰ ਮਾਣ ਆ ਮਾਨ ਜੀ ਤੇ ਸਾਨੂੰ ਅਸੀਂ ਸਮਝਦੇ ਹਾਂ ਕਿ ਤੁਸੀਂ ਸਾਰੇ ਸਾਡੇ ਸਾਥ ਸਹਿਯੋਗ ਦਿੰਦੇ ਰਹੋਗੇ। ਇਸ ਸਕੂਲ ਦੇ ਵੀ ਅਸੀਂ ਧੰਨਵਾਦੀ ਹਾਂ ਜਿਹਨਾਂ ਸਕੂਲ ਦੀ ਮੈਨੇਜਮੈਂਟ ਨੇ ਆਪਣੇ ਇਹ ਵਿਹੜੇ ਦੇ ਵਿੱਚ ਰੌਣਕਾਂ ਲਾਈਆਂ ਨੇ। ਨਹੀਂ ਤੇ ਕਈ ਵਾਰ ਛੁੱਟੀਆਂ 'ਚ ਹੁੰਦਾ, ਚਲ ਕੋਈ ਨਹੀਂ, ਛੁੱਟੀਆਂ ਪੈ ਗਈਆਂ ਨੇ, ਘਰ ਹੀ ਬਹਿੰਦੇ ਆਰਾਮ ਨਾਲ। ਇਹਨਾਂ ਨੇ ਇਸ ਵਿਹੜੇ ਦੇ ਵਿੱਚ ਚੰਗੀਆਂ ਰੌਣਕਾਂ ਲੱਗੀਆਂ ਨੇ, ਬੜਾ ਚੰਗਾ ਲੱਗਦਾ। ਬਹੁਤ ਸ਼ੁਕਰੀਆ, ਧੰਨਵਾਦ, thank you.